ਬੇਅੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਆਓ ਪੜ੍ਹ ਲਈਏ।
ਨਾਏ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ
ਤਾਰਿਆ,
ਆਪ ਸਿਰਜਣਹਾਰੈ
ਤਾਰਿਆ,
ਆਪ ਸਿਰਜਣਹਾਰੈ
ਤਾਰਿਆ।
ਧੰਨ
ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਜਿਨ ਸਿਰਿਆ ਤਿਨੈ ਸਵਾਰਿਆ, ਜਿਨ
ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਸਿੱਖੀ ਅਤੇ
ਸੰਗਤੀ
ਪਾਰਬ੍ਰਹਮ
ਕਰ ਨਮਸਕਾਰਿਆ,
ਪਾਰਬ੍ਰਹਮ
ਕਰ ਨਮਸਕਾਰਿਆ,
ਪਾਰਬ੍ਰਹਮ
ਕਰ ਨਮਸਕਾਰਿਆ।
ਧੰਨ ਧੰਨ
ਰਾਮਦਾਸ ਗੁਰ,
ਜਿਨ ਸਿਰਿਆ
ਤਿਨੈ ਸਵਾਰਿਆ,
ਜਿਨ ਸਿਰਿਆ
ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ। ਰਾਮਦਾਸ ਗੁਰ।
ਅਟਲ ਅਥਾਹੁ
ਅਤੋਲ ਤੂੰ, ਨ ਪਾਰਾਵਾਰਿਆ।
ਤੇਰਾ ਅੰਤ ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾ
ਵਾਰਿਆ।
ਤੇਰਾ ਅੰਤ ਨ ਪਾਰਾ
ਵਾਰਿਆ।
ਤੇਰਾ ਅੰਤ ਨ ਪਾਰਾਵਾਰਿਆ। ਧੰਨ ਧੰਨ
ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਜਿਨ ਸਿਰਿਆ
ਤਿਨੈ ਸਵਾਰਿਆ।
ਜਿਨ ਸਿਰਿਆ
ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਜਿਨੀ ਤੂੰ ਸੇਵਿਆ ਭਉ ਕਰ, ਸੇ ਤੁਧ ਪਾਰ
ਉਤਾਰਿਆ।
ਜਿਨੀ ਤੂੰ ਸੇਵਿਆ ਭਉ ਕਰ, ਸੇ ਤੁਧ ਪਾਰ
ਉਤਾਰਿਆ।
ਸੇ ਤੁਧ ਪਾਰ
ਉਤਾਰਿਆ।
ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ ਉਤਾਰਿਆ। ਧੰਨ ਧੰਨ
ਰਾਮਦਾਸ ਗੁਰ।
ਧੰਨ ਧੰਨ
ਰਾਮਦਾਸ ਗੁਰ।
ਜਿਨ ਸਿਰਿਆ
ਤਿਨੈ ਸਵਾਰਿਆ।
ਜਿਨ ਸਿਰਿਆ ਤਿਨੈ
ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰ, ਮਾਰ ਕੱਢੇ ਤੁਧ ਸਭ ਪਰਵਾਰਿਆ। ਧੰਨ ਧੰਨ
ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਧੰਨ ਜਿਨ ਸਿਰਿਆ
ਤਿਨੈ ਸਵਾਰਿਆ,
ਜਿਨ ਸਿਰਿਆ
ਤਿਨੈ ਸਵਾਰਿਆ।
ਧੰਨ
ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਤਨ ਸੋ ਤੇਰਾ ਥਾਨ ਹੈ, ਸੱਟ ਤੇਰਾ
ਪੈਸ ਕਾਰਿਆ।
ਤਨ ਸੋ ਤੇਰਾ ਥਾਨ ਹੈ, ਸੱਟ ਤੇਰਾ ਪੈਸ ਕਾਰਿਆ, ਸੱਟ ਤੇਰਾ ਪੈਸ ਕਾਰਿਆ। ਧੰਨ ਧੰਨ ਰਾਮਦਾਸ ਧੰਨ ਧੰਨ
ਗੁਰ, ਰਾਮਦਾਸ ਗੁਰ।
ਜਿਨ ਸਿਰਿਆ
ਤਿਨੈ ਸਵਾਰਿਆ,
ਜਿਨ ਸਿਰਿਆ
ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਰਾਮਦਾਸ ਗੁਰ।
ਧੰਨ ਨਾਨਕ ਤੂੰ ਲੈਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਨਾਨਕ ਤੂੰ ਲੈਣਾ ਤੂੰ ਹੈ, ਗੁਰ ਅਮਰ ਤੂੰ
ਵਿਚਾਰਿਆ।
ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਦਾਰਿਆ। ਗੁਰ ਡਿਠਾ ਤਾਂ ਮਨ ਸਦਾਰਿਆ। ਧੰਨ ਧੰਨ
ਰਾਮਦਾਸ ਗੁਰ।
ਧੰਨ ਧੰਨ
ਰਾਮਦਾਸ ਗੁਰ।
ਜਿਨ ਸਿਰਿਆ
ਤਿਨੈ ਸਵਾਰਿਆ।
ਜਿਨ ਸਿਰਿਆ
ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ।
ਸਾਧ ਸੰਗਤ ਜੀ, ਅਟਾਰੀ ਸਾਹਿਬ ਹਜ਼ੂਰ ਬੈਠੇ ਸਨ ਤੇ ਸਾਹਿਬ ਦੀਨ ਦਿਆਲ ਚੌਥੀ ਪਾਤਸ਼ਾਹੀ ਦੀ ਸਾਖੀ ਸੁਣਾ ਰਹੇ ਨੇ। ਕਹਿਣ ਲੱਗੇ, ਜਦੋਂ ਆਏ ਨੇ ਨਾ ਗੁਰੂ ਨਾਨਕ ਦੀ ਚੌਥੀ ਜੋਤ, ਤੇ ਸਾਧ ਸੰਗਤ ਜੀ, ਸੱਚਖੰਡ ਦਾ ਨਕਸ਼ਾ ਬਣਾਇਆ। ਅੰਮ੍ਰਿਤਸਰ ਸਿਫਤੀ ਦਾ ਘਰ, ਉਹ ਸੱਚਖੰਡ ਦਾ ਨਕਸ਼ਾ ਬਣਾਇਆ। ਸਰੋਵਰ ਬਣ ਰਿਹਾ ਸੀ, ਸੰਗਤਾਂ ਸੇਵਾ ਕਰ ਰਹੀਆਂ ਸਨ। ਸਾਧ ਸੰਗਤ ਜੀ, ਕਹੀ ਦਾ ਟੱਪ ਵੱਜਾ, ਅੱਗੋਂ ਆਵਾਜ਼ ਆਈ ਵੀ ਰੁਕ ਕੇ, ਸੰਗਤਾਂ ਪਿਛਾਂਹ ਹਟ ਗਈਆਂ। ਸਾਹਿਬ ਦੀਨ ਦਿਆਲ ਚੌਥੀ ਪਾਤਸ਼ਾਹੀ ਨੂੰ ਸੰਗਤਾਂ ਨੇ ਬੁਲਾ ਕੇ ਲਿਆਂਦਾ। ਬਾਬਾ ਬੁੱਢਾ ਜੀ ਆਏ, ਆਂਹਦੇ ਜੀ ਆਹ ਘੜਾ ਹੈ, ਇਹਦੇ ਤੋਂ ਆਵਾਜ਼ ਆਈ ਅੱਗੇ ਰੁਕ ਕੇ। ਸਾਹਿਬ ਦੀਨ ਦਿਆਲ ਚੌਥੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਅੱਗੇ ਹੋ ਕੇ ਕਹਿਣ ਲੱਗੇ, ਤੁਸੀਂ ਕੌਣ ਹੋ ਭਾਈ, ਤੁਸੀਂ ਕੌਣ ਹੋ? ਘੜੇ ਵਿੱਚ ਅੱਗੋਂ ਆਈ ਆਵਾਜ਼, ਜੀ ਅਸੀਂ ਭਾਈ ਸੰਤੋਖਾ ਜੀ, ਅਸੀਂ ਭਾਈ ਸੰਤੋਖਾ ਜੀ। ਮਹਾਰਾਜ ਕਹਿਣ ਲੱਗੇ, ਤੁਸੀਂ ਕਦੋਂ ਦੇ? ਕਹਿੰਦੇ ਜੀ ਸ੍ਰੀ ਰਾਮਚੰਦਰ ਮਹਾਰਾਜ ਜੀ ਦੇ ਵੇਲੇ, ਉਦੋਂ ਦੇ ਇੱਥੇ ਘੜੇ ਵਿੱਚ ਮਹਾਰਾਜ ਬਿਠਾ ਗਏ ਸ੍ਰੀ ਰਾਮਚੰਦਰ ਜੀ ਸਾਨੂੰ, ਦਸਵੇਂ ਦਵਾਰ ਸੁਰਤ ਚੜ੍ਹਾਤੀ ਸਾਡੀ, ਉਦੋਂ ਦੇ ਭਗਤੀ ਕਰਨ ਡਏ। ਤੇ ਇਹ ਦੱਸੋ, ਸ੍ਰੀ ਰਾਮਚੰਦਰ ਮਹਾਰਾਜ ਜੀ ਦੇ ਨਾਂ ਤੇ ਗੁਰੂ ਰਾਮਦਾਸ ਜੀ ਆ ਗਏ ਨੇ? ਆਂਹਦੇ ਜੀ ਆ ਗਏ ਨੇ।
ਰਾਮ, ਰਾਮ, ਰਾਮ ਜੀ, ਜਿਹਦੇ ਨਾਂ ਤੇ ਗੁਰੂ ਰਾਮਦਾਸ ਜੀ ਮਹਾਰਾਜ ਰਾਰੇ ਤੋਂ ਆ ਗਏ ਨੇ? ਕਹਿੰਦੇ ਜੀ ਆ ਗਏ। ਕਹਿਣ ਲੱਗੇ, ਫਿਰ ਇਸ ਤਰ੍ਹਾਂ ਕਰੋ ਮਹਾਰਾਜ ਜੀ, 1.25 ਮਣ ਰੂੰ ਲੈ ਕੇ, ਇਹ ਗਰੀਬ ਨਵਾਜ ਕੀ ਸਾਖੀ ਹੈ, 1.25 ਮਣ ਰੂੰ ਮੰਗਾਓ ਤੇ ਸਾਡਾ ਬਹੁਤ ਸਰੀਰ ਸੂਖਮ ਹੋਇਆ ਹੈ, ਸੂਖਮ, ਉਹਦੇ ਵਿੱਚ ਲਪੇਟੋ ਸਾਨੂੰ ਘੜੇ ਤੋਂ ਬਾਹਰ ਕੱਢ ਕੇ। ਮਹਾਰਾਜ ਉਸ ਤਰ੍ਹਾਂ ਹੀ ਕੀਤਾ ਜੀ, ਰੂੰ ਮੰਗਾਇਆ ਸੰਗਤਾਂ ਕੋਲੋਂ ਬਾਜ਼ਾਰੋਂ। ਭਾਈ ਸੰਤੋਖਾ ਜੀ ਨੂੰ ਸਹਿਜ ਨਾਲ ਘੜੇ ਤੋਂ ਬਾਹਰ ਕੱਢ ਕੇ ਛੇਤੀ ਨਾਲ ਲਪੇਟ ਲਿਆ। ਹੌਲੀ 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 ਉਹ ਜਲ ਪਾਣੀ ਛਕਣ ਡਹਿ ਪਏ। ਜਦੋਂ ਸਰੀਰ ਕਾਇਮ ਹੋ ਗਿਆ ਤੇ ਮਹਾਰਾਜ ਜੀ ਇੱਕ ਦਿਨ ਪੁੱਛਦੇ ਨੇ, ਚੌਥੀ ਪਾਤਸ਼ਾਹੀ, ਭਾਈ ਸੰਤੋਖਾ ਜੀ, ਤੁਸੀਂ ਤ੍ਰੇਤੇ ਯੁੱਗ ਦੇ ਇੱਥੇ? ਆਂਹਦੇ, ਹਾਂ ਜੀ। ਕਹਿਣ ਲੱਗੇ, ਨਾਮ ਜਪਦੇ ਹੋ ਤੇ ਇਹ ਦੱਸੋ, ਤੁਹਾਨੂੰ ਕੋਈ ਪੰਜਾਂ ਚੋਰਾਂ ਵਿੱਚੋਂ ਆ ਕੇ ਕੋਈ ਚੀਜ਼ ਤੰਗ ਤਾਂ ਨਹੀਂ ਕਰਦੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਵਿੱਚੋਂ ਕੋਈ ਤੰਗ ਤਾਂ ਨਹੀਂ ਆ ਕੇ ਚੀਜ਼ ਕਰਦੀ? ਗਰੀਬ ਨਵਾਜ਼ ਜੀ ਰਸਨਾ ਤੋਂ ਸੁਣਾ ਰਹੇ ਨੇ, ਗਰੀਬ ਨਵਾਜ਼ ਸੁਣਾ ਰਹੇ ਨੇ, ਕਹਿਣ ਲੱਗੇ, ਭਾਈ ਸੰਤੋਖਾ ਜੀ ਕਹਿਣ ਲੱਗੇ, ਮਹਾਰਾਜ, ਤੁਹਾਨੂੰ ਵੀ ਦੱਸਣ ਦੀ ਲੋੜ ਹੈ? ਤੁਸੀਂ ਤੇ ਅੰਤਰਜਾਮੀ ਹੋ, ਤੁਸੀਂ ਕਰਤਾ ਜੇ, ਅਸੀਂ ਤੁਹਾਡੇ ਕੀਤੇ ਆਂ। ਕਰਤੇ 'ਚ ਤੇ ਕੀਤੇ 'ਚ ਮਹਾਰਾਜ ਬੜਾ ਫਰਕ ਹੈ। ਅਸੀਂ ਤੇ ਤੁਹਾਡੇ ਬਣਾਏ ਹੋਏ ਜੀ ਆਂ, ਪਰ ਪੰਜਾਂ ਵਿੱਚੋਂ ਮਹਾਰਾਜ ਜੀ ਕਾਮ ਕਦੀ ਕਦੀ ਆ ਕੇ ਘੜੇ ਤੇ ਬਹਿ ਕੇ ਤੇ ਠੋਕਰ ਮਾਰਦਾ ਹੁੰਦਾ ਸੀ ਘੜੇ ਨੂੰ ਚੁੰਝ। ਮਹਾਰਾਜ ਕਹਿਣ ਲੱਗੇ, ਸ਼ਾਬਾਸ਼, ਸ਼ਾਬਾਸ਼ ਭਾਈ ਸੰਤੋਖਾ ਜੀ, ਧੰਨ ਹੋ ਤੁਸੀਂ।